ਹਾਂਜੀ ਦੋਸਤੋ, ਮੈਂ ਤੁਹਾਡਾ ਆਪਣਾ ਪਵਨਦੀਪ ਸਿੰਘ NS Jhanjoti ਤੋਂ। ਅੱਜ ਅਸੀਂ ਵੀਰ ਨੂੰ ਮਿਲੇ ਹਾਂ ਤੇ ਵੀਰ ਦਾ ਨਾਮ ਜਾਣਾਂਗੇ ਕੀ ਆ।
ਵੀਰ ਦਾ ਨਾਮ ਹੈ ਜੀ ਪ੍ਰਭਨੂਰ ਸਿੰਘ।
ਪ੍ਰਭ ਨੂਰ ਸਿੰਘ। ਤਾਂ ਆਪਾਂ ਗੱਜ ਕੇ ਫਤਿਹ ਬੁਲਾਵਾਂਗੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਤੇ ਵੀਰ ਆਇਆ ਕਿੱਥੋਂ ਆ, ਆਪਾਂ ਪੂਰੀ ਜਾਣਕਾਰੀ ਲਵਾਂਗੇ ਤੇ ਕਿੱਦਾਂ ਯਾਤਰਾ ਕਰ ਰਹੇ ਆ ਉਹ ਵੀ ਜਾਣਾਂਗੇ ਤੇ ਕਿੰਨੇ ਪੜਾਅ ਕੀਤੇ, ਕਿੰਨੇ ਦਿਨਾਂ 'ਚ ਪਹੁੰਚੇ, ਕਿੰਨੇ ਦਿਨ ਹੋਰ ਕਿੱਥੇ ਕਿੱਥੇ ਘੁੰਮਣਾ ਵਾ, ਅਸੀਂ ਫੁੱਲ ਜਾਣਕਾਰੀ ਲਵਾਂਗੇ ਤੇ ਬਹੁਤ ਇੰਟਰਸਟਿਡ ਵੀਡੀਓ ਹੋਣ ਵਾਲੀ ਆ। ਤੇ ਤੁਸੀਂ ਕਮੈਂਟ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਆਪਾਂ ਵੀਰ ਨੂੰ ਪੁੱਛਾਂਗੇ ਹੁਣ ਕਿੱਥੋਂ ਸ਼ੁਰੂ ਕੀਤਾ ਸੀ ਤੇ ਕਿੱਥੋਂ ਆਏ ਹੋ ਤੇ ਕਿੱਥੇ ਜਾਣਾ ਵਾ।
ਬਾਈ ਜੀ ਆਪਾਂ ਆਏ ਆ ਉੱਤਰ ਪ੍ਰਦੇਸ਼, ਜ਼ਿਲ੍ਹਾ ਮੇਰਠ ਤੋਂ, ਪਿੰਡ ਆ ਆਪਣਾ ਰਾਮਰਾਜ। ਤੇ ਆਪਾਂ ਅੱਜ 12 ਤਰੀਕ ਆ, 12 ਤਰੀਕ ਆਪਾਂ ਇੱਥੇ ਆ ਸੱਚਖੰਡ ਸ਼੍ਰੀ hemkunt sahib ਦੀ ਦਰਸ਼ਨ ਉੱਤੋਂ ਕਰਕੇ ਆਏ ਆ। ਅੱਜ ਹੀ ਮੈਂ ਥੱਲੇ ਗੋਬਿੰਦ ਘਾਟ ਤੇ ਆਇਆ ਆ। ਤੇ ਆਪਾਂ 2 ਤਰੀਕ ਨੂੰ ਰਹੇ ਜੀ ਆਪਾਂ।
ਕਿੰਨੀ ਤਰੀਕ ਨੂੰ ਚੱਲੇ ਸੀ ਤੁਸੀਂ? ਤੇ ਕਿਹਦੇ ਉੱਪਰ ਯਾਤਰਾ ਕਰ ਰਹੇ ਹੋ, ਗੱਡੀ, ਬਾਈਕ ਜਾਂ
ਸਾਈਕਲ ਆ ਜੀ ਆਪਣੇ ਕੋਲ।
ਸਾਈਕਲ ਤੋਂ? ਵੀਰ ਯਾਤਰਾ ਕਰ ਰਿਹਾ, ਕਿੱਡੀ ਵੱਡੀ ਹਿੰਮਤ ਹੈ ਕਿ ਸ਼ਾਇਦ ਸਾਨੂੰ ਸਾਈਕਲ ਚਲਾ ਕੇ ਅਸੀਂ ਮੰਨ ਲਓ ਕਿਤੇ ਕੰਮ 'ਤੇ ਵੀ ਜਾਣਾ ਹੋਵੇ ਤੇ ਔਖਾ ਲੱਗਦਾ, ਤੇ ਵੀਰ ਸਾਈਕਲ 'ਤੇ ਯਾਤਰਾ ਕਰ ਰਿਹਾ ਤੇ ਯੂਪੀ ਤੋਂ ਤੁਰਿਆ ਵੀਰ।
ਹਾਂਜੀ ਹਾਂਜੀ, ਮੈਂ ਇੱਥੇ ਜੀ 11ਵੇਂ ਦਿਨ ਪਹੁੰਚ ਗਿਆ ਸੀਗਾ।
ਤੇ ਕਿੰਨਵੇਂ ਦਿਨ ਪਹੁੰਚ ਗਏ ਸੀ ਤੁਸੀਂ ਤੇ ਕਿੰਨੇ ਪੜਾਅ ਕੀਤੇ ਸੀ?
ਪੜਾਅ ਆਪਣੇ ਰਾਹ ਦੇ ਵਿੱਚ ਜੀ ਕਾਫੀ ਰਹੇ ਆ, ਰਿਸ਼ੀਕੇਸ਼ ਵੀ ਰਿਹਾ ਆ, ਪਿੱਛੇ ਲਕਸਰ ਵੀ ਰਿਹਾ ਆ। ਕੁਝ ਵਿੱਚ ਸਾਈਕਲ ਦੇ ਵਿੱਚ ਦਿੱਕਤਾਂ ਵੀ ਆਈਆਂ, ਉਸ ਕਰਕੇ ਵੀ ਪੜਾਅ ਕਰਨੇ ਪਏ, ਕਿਉਂਕਿ ਤੁਹਾਨੂੰ ਪਤਾ ਹੈ ਏਡੇ ਲੰਬੇ ਸਫ਼ਰ ਦੇ ਵਿੱਚ ਮਕੈਨੀਕਲ ਚੀਜ਼ਾਂ ਆ, ਫਿਰ ਵੀ ਦਿੱਕਤ ਆਈ ਜਾਂਦੀ ਆ।
ਬਾਈਕ ਦੇ ਵਿੱਚ ਵੀ ਆ ਜਾਂਦੀ ਹੈ, ਮਕੈਨੀਕਲ ਇੰਜਣ ਹੈ ਉਹਦੇ ਵਿੱਚ ਵੀ ਆ ਜਾਂਦੀ, ਉਹ ਸਾਈਕਲ ਹੈ ਤੇ ਸਾਈਕਲ ਦੇ ਵਿੱਚ ਤੁਹਾਨੂੰ ਪਤਾ ਖੱਡੇ ਜੇ ਬੜੇ ਤਰ੍ਹਾਂ ਦਾ ਹੁੰਦਾ ਹੈ, ਮੌਸਮ ਦੇ ਹਿਸਾਬ ਨਾਲ ਵੀ ਦਿੱਕਤ ਆ ਜਾਂਦੀ ਹੈ।
ਹਾਂਜੀ ਹਾਂਜੀ ਹਾਂਜੀ
ਤੇ ਹੁਣ ਤੁਸੀਂ ਉੱਪਰ ਹੋ ਕੇ ਆਏ ਹੋ?
ਹਾਂਜੀ, ਉੱਪਰੋਂ ਹੋ ਕੇ ਆਏ ਆ। ਹੁਣ ਆਪਾਂ ਪੌਂਟਾ ਸਾਹਿਬ ਜਾਣਾ ਆ।
ਅੱਛਾ, ਉਸ ਤੋਂ ਬਾਅਦ ਵਿੱਚ?
ਹਾਂਜੀ, ਉਸ ਤੋਂ ਬਾਅਦ ਜੀ ਆਪਾਂ ਘਰ ਵਿਸ਼ਰਾਮ ਕਰਾਂਗੇ ਕੁਝ ਦਿਨ, ਤੇ ਉਸ ਤੋਂ ਅਗਲਾ ਟੂਰ ਆਪਾਂ ਸੋਚਾਂਗੇ, ਉਸ ਚੀਜ਼ ਦੀ ਆਪਾਂ ਅਪਡੇਟ ਦੇ ਦਾਂਗੇ ਟੂਰ ਤੋਂ ਪਹਿਲਾਂ, ਕੁਝ ਦਿਨ ਪਹਿਲਾਂ।
ਓਕੇ।
ਹਾਂਜੀ,
ਤੇ ਤੁਸੀਂ ਮਤਲਬ ਜਦੋਂ ਆਏ ਸੀ, ਕਦੋਂ ਦੇ ਆਏ ਹੋ ਤੁਸੀਂ? ਕੱਲ੍ਹ ਆਏ ਸੀ ਉੱਪਰੋਂ ਕਿ ਜਾਂ?
ਮੈਂ ਉੱਪਰੋਂ ਜੀ ਕੱਲ੍ਹ ਆ ਗਿਆ ਸੀ ਸ਼ਾਮੀ ਧਾਮ ਤੋਂ ਥੱਲੇ ਗੋਬਿੰਦ ਘਾਟ 'ਤੇ। ਤੇ ਅੱਜ ਮੇਰਾ ਥੋੜ੍ਹਾ ਤਬੀਅਤ ਠੀਕ ਨਹੀਂ ਸੀ, ਇਸ ਕਰਕੇ ਮੈਂ, ਮੌਸਮ ਵੀ ਖਰਾਬ ਸੀ, ਇਸ ਕਰਕੇ ਗਾਂਹ ਦੀ ਆਪਾਂ ਯਾਤਰਾ ਕਰ ਨਹੀਂ ਪਾਏ, ਨਹੀਂ ਤੇ ਅੱਜ ਆਪਣਾ ਪੜਾਅ ਜਿਹੜਾ ਆ ਪੀਪਲ ਕੋਟੀ ਰਹਿਣਾ ਸੀਗਾ।
ਓਕੇ,
ਤੇ ਹੁਣ ਆਪਾਂ ਅੱਜ ਥੋੜ੍ਹੇ ਠੀਕ ਜੇ ਹੋ ਜਾਂਗੇ ਤੇ ਦਵਾਈ ਦੂਈ ਖਾ ਕੇ ਆਪਦਾ ਥੋੜ੍ਹਾ ਜਿਹਾ ਸੈੱਟ ਹੋ ਜਾਂਗੇ। ਉਸ ਤੋਂ ਬਾਅਦ ਆਪਾਂ ਹੁਣ ਪੀਪਲ ਕੋਟੀ ਕੱਲ੍ਹ ਆਪਦਾ ਜਿਹੜਾ ਸਟੇ ਕਰਾਂਗੇ ਰਾਤ ਦਾ।
ਠੀਕ ਹੈ।
ਹਾਂਜੀ,
ਤੋ ਵੀ ਉਸ ਤੋਂ ਬਾਅਦ ਵਿੱਚ ਆਪਣਾ ਕੀ ਸੋਚਿਆ ਹੈ ਕਿ ਆਪਾਂ ਜਾਂਦੇ ਜਾਂਦੇ ਹੋਰ ਕਿੱਥੋਂ ਹੋ ਕੇ ਜਾਣਾ ਵਾ?
ਜਾਂਦੇ ਜਾਂਦੇ ਜੀ ਵਿੱਚੋਂ ਆਪਾਂ ਜਿਹੜੇ ਗੁਰੂ ਘਰ ਆ, ਇਤਿਹਾਸਿਕ ਆ, ਕਈ ਟੈਂਪਲ ਆ ਹਿੰਦੂਆਂ ਦੇ ਜਿਹੜੇ ਇਤਿਹਾਸਿਕ ਆ, ਉਹਨਾਂ ਨੂੰ ਆਪਾਂ ਕੈਪਚਰ ਕਰਦੇ ਜਾਵਾਂਗੇ। ਹੋਰ ਵੀ ਕਈ ਵਿਊ ਆ, ਜਿੱਦਾਂ ਮੰਨ ਲਓ ਚੀਜ਼ਾਂ ਆ, ਉਹ ਆਪਾਂ ਸਾਰੀਆਂ ਕੈਪਚਰ ਕਰਨੀਆਂ ਆ, ਜਿਹੜੀਆਂ ਕਿ ਕਈ ਚੀਜ਼ਾਂ ਐਕਸਪਲੋਰ ਨਹੀਂ ਕੀਤੀਆਂ ਹੋਈਆਂ। ਉਸ ਤੋਂ ਬਾਅਦ ਆਪਾਂ ਸਤੰਬਰ ਦੇ ਵਿੱਚ ਇੱਕ ਹੋਰ ਟੂਰ ਕਰਨਾ ਆ, ਉਸ ਚੀਜ਼ ਦੀ ਅਪਡੇਟ ਆਪਾਂ ਸਤੰਬਰ 'ਚ ਹੀ ਦੇਵਾਂਗੇ, ਕਿਉਂਕਿ ਅਜੇ ਦੇ ਨਹੀਂ ਸਕਦੇ।
ਔਰ ਟੋਟਲ ਕਿੰਨੇ ਦਿਨ ਦਾ ਲੈ ਕੇ ਚੱਲੇ ਸੀ ਕਿ ਮੈਨੂੰ ਇੰਨੇ ਦਿਨ ਲੱਗ ਸਕਦੇ ਆ?
ਟੋਟਲ ਮੈਂ ਜੀ 23-24 ਦਿਨਾਂ ਦਾ ਲੈ ਕੇ ਚੱਲਿਆ ਸੀਗਾ, ਬਾਕੀ ਇੰਨੇ ਕੁ ਮੈਨੂੰ ਲੱਗ ਜਾਣੇ ਆ, ਕਿਉਂਕਿ ਅਜੇ ਮੈਨੂੰ ਅੱਜ 11ਵਾਂ ਦਿਨ ਹੋ ਗਿਆ, 11ਵਾਂ 12ਵਾਂ ਦਿਨ ਹੋ ਗਿਆ, ਅਤੇ ਅਜੇ ਮੈਂ ਪੌਂਟਾ ਸਾਹਿਬ ਵੀ ਜਾਣਾ ਆ, ਉਸ ਤੋਂ ਉਪਰੰਤ ਆਪਾਂ ਘਰ ਜਾਣਾ ਆ। ਫਿਰ ਆਪਾਂ ਰੈਸਟ ਕਰਾਂਗੇ ਕੁਛ ਚਿਰ, ਉਸ ਤੋਂ ਬਾਅਦ ਅਗਲਾ ਆਪਾਂ ਟੂਰ ਕਰਾਂਗੇ ਜੀ।
ਤੇ ਕਿੰਨੀ ਪੜ੍ਹਾਈ ਕੀਤੀ ਹੋਈ ਆਪਾਂ?
ਪੜ੍ਹਾਈ ਆਪਾਂ 10th ਕੀਤੀ ਹੈ ਜੀ ਬਸ।
ਤੇ ਅੰਮ੍ਰਿਤਸਰ ਦਾ ਕੋਈ ਸੋਚਿਆ ਨਹੀਂ ਵੀ ਆਪਾਂ ਕੁਝ ਟੂਰ ਕੱਢਣ ਬਾਰੇ?
ਅੰਮ੍ਰਿਤਸਰ ਦਾ ਆਪਾਂ ਸੋਚਿਆ ਹੈ ਜੀ, ਮੈਂ ਉਸ ਚੀਜ਼ ਦੀ ਗੱਲ ਕਰ ਰਿਹਾ ਸੀ, ਆਪਾਂ ਅਗਲਾ ਟੂਰ ਜਿਹੜਾ ਸਤੰਬਰ ਦੇ ਵਿੱਚ ਕੱਢਣਾ ਆ, ਅਤੇ ਪਹਿਲੀ ਯਾਤਰਾ ਆਪਾਂ ਸੱਚਖੰਡ ਸ਼੍ਰੀ hemkunt sahib ਦੀ ਕੀਤੀ ਆ।
ਓਕੇ।
ਹਾਂਜੀ, ਉਸ ਤੋਂ ਉਪਰੰਤ ਆਪਾਂ ਦੂਜਾ ਜਿਹੜਾ ਟੂਰ ਕੱਢਾਂਗੇ, ਉਸ ਚੀਜ਼ ਡਿਟੇਲ ਆਪਾਂ ਬਾਅਦ 'ਚ ਹੀ ਦੇਵਾਂਗੇ, ਕਿਉਂਕਿ ਅਜੇ ਕੋਈ ਡਿਸਕਸ਼ਨ ਨਹੀਂ ਹੈਗਾ ਉਸ ਚੀਜ਼ ਬਾਰੇ। ਅਤੇ
ਤੇ ਕੀ ਸੋਚਿਆ ਹੋਇਆ ਕਰਨ ਬਾਰੇ ਲਾਈਫ ਦੇ ਵਿੱਚ ਵੀ ਆਪਾਂ ਯਾਤਰਾ ਕਰਕੇ ਜਾਂ ਨਾਲ ਆਪਣਾ ਬਿਜ਼ਨਸ ਜਾਂ ਕੀ ਸੋਚਿਆ ਹੋਇਆ?
ਲਾਈਫ ਦੇ ਵਿੱਚ ਆਪਾਂ ਜੀ ਇਤਿਹਾਸਿਕ ਚੀਜ਼ਾਂ ਨੂੰ, ਜਿਵੇਂ ਕਿ ਸਪੀਤੀ ਦੇ ਵਿੱਚ ਵੀ ਇੱਕ ਗੁਰੂ ਘਰ ਹੈਗਾ ਗੁਰੂ ਨਾਨਕ ਦੇਵ ਜੀ ਦਾ, ਉਹ ਚੀਜ਼ 'ਤੇ ਕਿਸੇ ਦਾ ਧਿਆਨ ਨਹੀਂ, ਐਕਸਪਲੋਰ ਨਹੀਂ ਕੀਤਾ ਗਿਆ ਹੈਗਾ।
ਉਹ ਕਿੱਥੇ ਪੈਂਦਾ ਹੈ?
ਉਹ ਸਪੀਤੀ ਦੇ ਵਿੱਚ ਹੀ ਪੈਂਦਾ ਹੈ ਜੀ। ਉਸ ਚੀਜ਼ ਬਾਰੇ ਆਪਾਂ ਇਹ ਡਿਟੇਲ ਲੈਣੀ ਆ, ਆਪਾਂ ਨੂੰ ਅਜੇ ਪੂਰਾ ਕਨਫਰਮ ਨਹੀਂ ਪਤਾ ਹੈਗਾ ਉਸ ਚੀਜ਼ ਬਾਰੇ। ਉੱਥੇ ਦੱਸਿਆ ਜਾ ਰਿਹਾ ਇਕੱਲਾ ਨਿਸ਼ਾਨ ਸਾਹਿਬ ਹੀ ਆ, ਕਿਸੇ ਤਰ੍ਹਾਂ ਦਾ ਕੋਈ ਲੰਗਰ ਜਾਂ ਮਹਾਰਾਜ ਸਾਹਿਬ ਦਾ ਪ੍ਰਕਾਸ਼ ਉੱਥੇ ਨਹੀਂ ਹੈਗਾ। ਉਸ ਚੀਜ਼ ਨੂੰ ਆਪਾਂ ਐਕਸਪਲੋਰ ਕਰਨਾ ਆ। ਬਾਕੀ ਹੋਰ ਵੀ ਕਈ ਚੀਜ਼ਾਂ ਆ ਜਿੰਨਾ ਟੋਪਿਕ ਦੇ ਉੱਤੇ ਆਪਾਂ ਗੱਲਾਂ ਕਰਾਂਗੇ ਆਉਣ ਵਾਲੇ ਸਮੇਂ 'ਚ। ਅਤੇ
ਜਿੱਥੇ ਕੋਈ ਨਹੀਂ ਗਿਆ ਉਹ ਵੀ ਚੀਜ਼ਾਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ।
ਹਾਂਜੀ ਹਾਂਜੀ
ਕੁਛ ਆਉਣ ਵਾਲੇ ਸਮੇਂ ਦੇ ਵਿੱਚ 2 ਸਾਲ ਵੀ ਲੱਗ ਸਕਦੇ, 3 ਵੀ ਲੱਗ ਸਕਦੇ ਨੇ।
ਹਾਂਜੀ ਹਾਂਜੀ ਹਾਂਜੀ।
ਤੇ ਕੋਈ ਬਿਜ਼ਨਸ ਬਾਰੇ ਕੁਛ ਨਹੀਂ ਸੋਚਿਆ ਫਿਰ?
ਬਿਜ਼ਨਸ ਬਾਰੇ ਜੀ ਅਜੇ ਕੁਝ ਨਹੀਂ ਸੋਚਿਆ, ਆਪਾਂ ਤਾਂ ਇਹੀ ਸੋਚਦੇ ਹਾਂ ਕਿ ਜਿੰਨਾ ਜ਼ਿਆਦਾ ਹੋ ਸਕੇ ਯੂਥ ਨੂੰ ਧਰਮ ਨਾਲ ਜੋੜੀਏ।
ਹਾਂ, ਚਲੋ ਜੀ, ਬਹੁਤ ਵਧੀਆ ਲੱਗਾ ਵੀਰ ਨਾਲ ਗੱਲ ਕਰਕੇ। ਤੇ ਤੁਸੀਂ ਅਗਲੀ ਵੀਡੀਓ ਦੇ ਵਿੱਚ ਆਪਾਂ ਜ਼ਰੂਰ ਵੀਰ ਦੇ ਨਾਲ ਕੰਟੈਕਟ ਰੱਖਾਂਗੇ ਕਿ ਜਦੋਂ ਵੀ ਇਹ ਯਾਤਰਾ ਸ਼ੁਰੂ ਕਰਨਗੇ ਤੇ ਸ਼ਾਇਦ ਸਾਡੇ ਚੈਨਲ 'ਤੇ ਉਹਦੀ ਸ਼ਾਰਟ ਵੀਡੀਓ ਜ਼ਰੂਰ ਆਉਣਗੀਆਂ ਤੇ ਆਪਾਂ ਵੀਰ ਨੂੰ ਪੁੱਛ ਕੇ ਹੀ ਉਹ ਵੀਡੀਓ ਅਪਲੋਡ ਕਰਾਂਗੇ। ਤੇ ਹੁਣ ਦਿਓ ਸਾਨੂੰ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।